ਤਾਂਘ ਜੀ ਸੀਗੀ ਵੀ ਯਾਰ ਕਦੋਂ?
ਨਹੀਂ, ਤਾਂਘ ਤਾਂ ਬਹੁਤ ਸੀਗੀ ਲਾਲੀ, ਇਹ ਬੜਾ ਮਤਲਬ ਮ- ਜਦੋਂ ਵੀ ਮੈਂ ਉੱਥੋਂ ਆਉਣਾ ਤਾਂ ਪਹਿਲਾਂ ਮੇਰਾ ਗੇੜਾ, ਚਾਹੇ ਸ਼ਾਮ ਨੂੰ ਆਉਣਾ, ਥੋੜ੍ਹਾ ਜਿਹਾ ਵੀ ਦਿਨ ਖੜ੍ਹਾ, ਤਾਂ ਪਹਿਲਾਂ ਮੈਂ ਖੇਤ ਹੀ ਆਉਣਾ ਹੁੰਦਾ ਸੀਗਾ। ਲੋਕ ਕਮਰਸ਼ੀਅਲ ਤੌਰ 'ਤੇ ਕਰਦੇ ਆ ਖੇਤੀ, ਤਾਂ ਉਹ ਵੀ ਵਧੀਆ ਚੀਜ਼ ਆ, ਬਟ ਮੈਨੂੰ ਸਕੂਨ ਮਿਲਦਾ ਥੋੜ੍ਹਾ ਜਿਹਾ ਪੀਸਫੁਲ ਜੇ ਥਾਂ 'ਤੇ ਆ ਕੇ ਇੱਕ ਦੋ ਘੰਟੇ ਸੁਬਾਹ ਬੈਠਣਾ, ਪੰਛੀਆਂ ਦੀਆਂ ਆਵਾਜ਼ਾਂ, ਬਹੁਤ ਆਰਾ ਆਰਾਮਦਾਇਕ ਜਿਹੇ ਪਲ ਮਿਲਦੇ ਇੱਥੇ ਆ ਕੇ। ਮੇਰਾ ਨਾਮ ਮੇਰਾ ਨਿਰਮਲ ਆ ਅਤੇ ਪੰਜਾਬ ਯੂਨੀਵਰਸਿਟੀ ਤੋਂ ਮੈਂ ਪੀ ਐਚ ਡੀ ਕੀਤੀ ਹੋਈ ਆ ਇਕਨੋਮਿਕਸ ਦੇ ਵਿੱਚ। ਅਤੇ ਬਸ ਇਹ ਕਾਫੀ ਟਾਈਮ ਤੋਂ ਮੈਂ ਕਰੋਨਾ ਟਾਈਮ ਮੈਂ ਫਰੀ ਸੀਗਾ, ਉਸ ਟਾਈਮ ਪਿੰਡ ਆਇਆ ਹੋਇਆ ਸੀਗਾ ਅਤੇ ਬਸ ਇੱਕ ਥੋੜ੍ਹੇ ਬਹੁਤੇ ਫੁੱਲ ਆਏ, ਸੋਹਣਾ ਲੱਗਿਆ, ਫਿਰ ਮਨ ਬਣਦਾ ਗਿਆ। ਉਸ ਤੋਂ ਬਾਅਦ ਮੈਂ ਕਾਫੀ ਮਤਲਬ ਜਿੰਨੇ ਕੁ ਪੈਸੇ ਪੂਸੇ ਇਕੱਠੇ ਹੁੰਦੇ ਥੋੜ੍ਹੇ ਬਹੁਤੇ ਸਕਾਲਰਸ਼ਿਪ 'ਚੋਂ ਸੇਵਿੰਗ ਕਰ ਕੁਰ ਕੇ ਫਿਰ ਮੈਂ ਇੱਥੇ ਮਤਲਬ ਲਾਉਣੇ ਸਟਾਰਟ ਕਰਤੇ। ਜਿਵੇਂ ਮਤਲਬ ਪਾਈਪਾਂ ਪਾਤੀਆਂ, ਕਦੇ ਕਦੇ ਬੂਟੇ ਕਿਤੋਂ ਕਿਤੋਂ ਲਿਆਂਦੇ, ਕਦੇ ਕਿਤੋਂ ਲਿਆਂਦੇ, ਇੱਦਾਂ ਕਰਕੇ ਮਤਲਬ ਚਾਰ ਪੰਜ ਸਾਲ ਲੱਗ ਗਏ ਇਸ ਚੀਜ਼ ਇੰਨਾ ਕੁ ਵਿਕਸਿਤ ਕਰਨ ਦੇ ਲਈ ਮੈਨੂੰ। ਇਹ ਤਾਂ ਵੀਰੇ ਆਪਣੇ ਆਪਣੇ ਮਨ ਦੀ ਗੱਲ ਹੁੰਦੀ ਹੈ ਵੈਸੇ ਤਾਂ। ਚਲੋ ਕੁਛ ਲੋਕ ਕਮਰਸ਼ੀਅਲ ਤੌਰ 'ਤੇ ਕਰਦੇ ਆ ਖੇਤੀ, ਤਾਂ ਉਹ ਵੀ ਵਧੀਆ ਚੀਜ਼ ਆ, ਬਟ ਮੈਨੂੰ ਸਕੂਨ ਮਿਲਦਾ ਥੋੜ੍ਹਾ ਜਿਹਾ ਪੀਸਫੁਲ ਜੇ ਥਾਂ 'ਤੇ ਆ ਕੇ ਇੱਕ ਦੋ ਘੰਟੇ ਸੁਬਾਹ ਬੈਠਣਾ, ਪੰਛੀਆਂ ਦੀਆਂ ਆਵਾਜ਼ਾਂ, ਬਹੁਤ ਆਰਾ ਆਰਾਮਦਾਇਕ ਜਿਹੇ ਪਲ ਮਿਲਦੇ ਇੱਥੇ ਆ ਕੇ, ਤਾਂ ਬਹੁਤ ਸਕੂਨ ਮਿਲਦਾ ਰੂਹ ਨੂੰ ਆਪਣੀ ਨੂੰ। ਇਸੇ ਕਰਕੇ ਮੈਂ ਹੋਰ ਕੋਈ ਮੇਰਾ ਪਰ ਕਮਰਸ਼ੀਅਲ ਨਹੀਂ ਹੈਗਾ ਮੋਟਿਵ ਇੱਥੇ ਕਿ ਮੈਂ ਜਾਂ ਕੁਛ ਵੇਚਣਾ ਜਾਂ ਕੁਛ ਕਰਨਾ। ਅਤੇ ਵੱਡਾ ਗਾ ਵੱਡੀ ਗੱਲ ਇਹ ਵੀ ਹੈ ਕਿ ਜਦੋਂ ਕੋਈ ਉੱਥੋਂ ਦੀ ਲੰਘਦਾ, ਹਰ ਇੱਕ ਕੋਈ ਮਤਲਬ ਇੱਕ ਮੁਸਕਾਨ ਹੁੰਦੀ ਆ ਚਿਹਰੇ 'ਤੇ ਨਾ। ਇਹ ਨਹੀਂ ਹੁੰਦਾ ਕਿ ਜਦੋਂ ਮਤਲਬ ਅਸੀਂ ਇੰਨੀ ਦੂਰ ਦੂਜੀਆਂ ਸਟੇਟਾਂ ਦੇ ਵਿੱਚ ਘੁੰਮਣ ਜਾਂਦੇ ਹਾਂ ਕਿ ਅਸੀਂ ਉੱਥੋਂ ਸਾਰੀ ਖੂਬਸੂਰਤੀ ਨਾਲ ਲੈ ਆਉਣਾ ਜਾਂ ਕੁਦਰਤ ਨੂੰ, ਤਾਂ ਇਹ ਕੁਦਰਤ ਸਭ ਦੀ ਸਾਂਝੀ ਹੁੰਦੀ ਆ। ਅਤੇ ਜਦੋਂ ਕੋਈ ਵੀ ਇੱਥੋਂ ਦੀ ਲੰਘਦਾ, ਕਿਸੇ ਦੇ ਮਾਇੰਡ 'ਚ ਇਹ ਨਹੀਂ ਆਉਂਦਾ ਗਾ ਕਿ ਇਹ ਚੀਜ਼ ਮੇਰੀ ਨਹੀਂ ਹੈਗੀ, ਜਾਂ ਤਾਂ ਹਰੇਕ ਦੇ ਇੱਕ ਚਿਹਰੇ 'ਤੇ ਖੁਸ਼ੀ ਆਉਂਦੀ ਆ, ਤਾਂ ਉਹ ਚੀਜ਼ ਦੇਖ ਕੇ ਆਪਣੇ ਆਪ ਨੂੰ ਵੀ ਖੁਸ਼ੀ ਮਿਲਦੀ ਆ। ਕਦੇ ਕੋਈ ਫੋਟੋ ਖਿਚਾਉਣ ਲਈ ਰੁਕ ਜਾਂਦਾ ਇੱਥੇ, ਇੱਦਾਂ ਦੀਆਂ ਚੀਜ਼ਾਂ ਮਤਲਬ ਹਰ ਰੋਜ਼ ਦੀਆਂ ਗੱਲਾਂ ਨੇ ਕਿ ਕਦੇ ਕੋਈ ਫੋਟੋ ਖਿਚਾਉਣ ਲਈ ਰੁਕ ਗਿਆ, ਕਦੇ ਕੋਈ ਵੀ ਵੈਸੇ ਸਾਨੂੰ ਫੁੱਲ ਚਾਹੀਦੇ ਇੱਕ ਦੋ, ਚਲੋ ਵੈਸੇ ਵੀ ਤੋੜ ਕੇ ਲੈ ਜਾਂਦੇ ਆ, ਵੈਸੇ ਹੈ ਤਾਂ ਗਲਤ ਗੱਲ ਹੀ ਆ, ਚਲੋ ਕੋਈ ਨਾ, ਚਲੋ ਜਿਹੜੇ ਹੈ ਤਾਂ, ਬਟ ਨਾ ਤੋੜਨ ਤਾਂ ਵਧੀਆ ਗੱਲ ਆ।
ਅੱਛਾ ਬਾਈ ਕੀ।
ਪਹਿਲਾਂ ਤਾਂ ਵੀਰੇ ਸਟਾਰਟਿੰਗ ਦੇ ਵਿੱਚ ਪੱਥਰਾਂ ਦੀ ਬਹੁਤ ਦਿੱਕਤ ਸੀਗੀ ਇੱਥੇ, ਮਤਲਬ ਪਏ ਰਹਿੰਦੇ ਸੀ, ਤਾਂ ਮੈਂ ਉਹ ਸਾਰੇ ਪੱਥਰ ਕੱਟ ਕੇ ਉਹ ਚੱਕ ਮਤਲਬ ਇਕੱਠੇ ਕਰਕੇ ਉਹਨਾਂ ਨੂੰ ਵੇਸਟ ਨੂੰ ਇੱਕ ਉਹਨਾਂ ਨੂੰ ਯੂਜ਼ ਕਰਕੇ ਫਿਰ ਉਹ ਰੰਗ ਵਗੈਰਾ ਕੀਤਾ ਸਾਰਿਆਂ ਨੂੰ ਪੱਥਰਾਂ ਨੂੰ। ਫਿਰ ਹੁਣ ਥੋੜ੍ਹਾ ਉਹ ਰੰਗ ਤਾਂ ਚਲਾ ਗਿਆ ਉਹਨਾਂ ਪੱਥਰਾਂ ਤੋਂ, ਬਟ ਉਸ ਤੋਂ ਬਾਅਦ ਵੀ ਜਿਵੇਂ ਇੱਟਾਂ ਲਾਈਆਂ, ਪਾਣੀ ਕਾਫੀ ਕ ਪਾਣੀ ਦੀ ਦਿੱਕਤ ਸੀਗੀ, ਪਾਣੀ ਮਤਲਬ ਉੱਚਾ ਨੀਵਾਂ ਸੀਗਾ ਸਾਰਾ ਰਸਤਾ, ਤਾਂ ਥੋੜ੍ਹਾ ਥੋੜ੍ਹਾ ਕਰਕੇ ਇੱਟਾਂ ਲਾਈਆਂ, ਫਿਰ ਉਹਨਾਂ ਸਾਰਿਆਂ ਨੂੰ ਰੰਗ ਕੀਤਾ, ਫਿਰ ਪੌਦੇ ਵਾਰ ਵਾਰ ਬੀਜਣੇ, ਪਾਣੀ ਦਾ ਪ੍ਰਬੰਧ ਕੀਤਾ, ਬੋਰ ਥੱਲੇ ਬੋਰ ਕਰਕੇ ਟੈਂਕੀ ਧਰੀ ਉੱਪਰ ਛੱਤ ਦੇ ਉੱਤੇ, ਅਤੇ ਪੂਰੇ ਮਤਲਬ ਅੱਠ ਨੌ ਸੌ ਫੁੱਟ, ਨੌ ਸੌ ਹਜ਼ਾਰ ਫੁੱਟ ਹੋਣਾ ਸਾਰੇ ਦੇ ਵਿੱਚ ਪਾਈਪ ਪਾਈ, ਫਿਰ ਟੂਟੀਆਂ ਲਾਈਆਂ, ਹਰੇਕ ਕੋਈ ਪੰਦਰਾਂ ਵੀਹ ਫੁੱਟ 'ਤੇ ਟੂਟੀ ਲਾਈ ਆ ਕਿ ਪਾਣੀ, ਕਿਉਂਕਿ ਪਾਣੀ ਦੀ ਬਹੁਤ ਦਿੱਕਤ ਆਉਂਦੀ ਹੈ, ਪਾਣੀ ਬਿਨਾਂ ਇਹ ਪੌਦੇ ਹੁੰਦੇ ਨਹੀਂ ਗੇ, ਅਤੇ ਇਹਨਾਂ ਨੂੰ ਰੈਗੂਲਰ ਪਾਣੀ ਚਾਹੀਦਾ ਹਰ ਰੋਜ਼ ਵਾਂਗੂ, ਤਾਂ ਟੈਂਕੀ ਭਰ ਕੇ ਨਾਲ ਦੀ ਨਾਲ ਪਾਣੀ ਸਾਰਿਆਂ ਨੂੰ ਪੈ ਜਾਂਦਾ।
ਠੀਕ ਆ। ਤੇ ਬਾਈ।
ਅਤੇ ਇੱਦਾਂ ਦਾ ਰਿਸਪੋਂਸ ਵਧੀਆ ਸੀ। ਥੋੜ੍ਹਾ ਹੁੰਦਾ ਕਿ ਚਲੋ ਆਪਣਾ ਟਾਈਮ ਹੋਰ ਕਿਸੇ ਪੜ੍ਹਾਈ 'ਤੇ ਜਾਂ ਹੋਰ ਕਿਤੇ ਯੂਟੀਲਾਈਜ਼ ਹੋ ਸਕਦਾ, ਘਰ ਦੇ ਇਹੀ ਕਹਿੰਦੇ ਹੁੰਦੇ ਆ, ਬਟ ਹੁਣ ਸਾਰੇ ਖੁਸ਼ ਹੀ ਆ ਕਿਉਂਕਿ ਚਲੋ ਪੜ੍ਹਾਈ ਦਾ ਵੀ ਕੰਮ ਮਤਲਬ ਆਲ ਪੀ ਐਚ ਡੀ ਵੀ ਹੋ ਗਈ ਆ, ਤਾਂ ਦੇਖਣ ਵਾਲੇ ਨੂੰ ਵੀ ਸੋਹਣਾ ਲੱਗਦਾ ਹਰੇਕ ਨੂੰ, ਜਦੋਂ ਮਤਲਬ ਜੋ ਵੀ ਕੋਲੇ ਰੁਕ ਕੇ ਜਾਂਦਾ ਕਿ ਵੀ ਬਹੁਤ ਵਧੀਆ ਲੱਗਦਾ। ਤਾਂ ਹੁਣ ਸਾਰਿਆਂ ਦਾ ਰਿਸਪੌਂਸ ਪੋਜ਼ੀਟਿਵ ਹੀ ਆ, ਬਾਕੀ ਜੇ ਕੋਈ ਨੈਗੇਟਿਵ ਵੀ ਹੁੰਦਾ ਕੋਈ ਗੱਲ ਨਹੀਂ, ਉਹ ਆਪਣੀ ਆਪਣੀ ਹੈ ਨਾ ਮਨ ਦੀ ਆ, ਆਪਾਂ ਨੂੰ ਕਿਸੇ ਨਾਲ ਕੋਈ ਕਿੱਲਤ ਨਹੀਂ ਹੈ, ਜਿੱਦਾਂ ਕਿਸੇ ਦਾ ਮਾਇੰਡ ਹੁੰਦਾ ਉਹਨੂੰ ਜਿੱਦਾਂ ਵਧੀਆ ਲੱਗਦਾ ਉਹ ਬੋਲ ਦਿੰਦਾ। ਤਾਂਘ ਤਾਂ ਬਹੁਤ ਸੀਗੀ ਲਾਲੀ, ਇਹ ਬੜਾ ਮਤਲਬ ਮ- ਜਦੋਂ ਵੀ ਮੈਂ ਉੱਥੋਂ ਆਉਣਾ ਤਾਂ ਪਹਿਲਾਂ ਮੇਰਾ ਗੇੜਾ, ਚਾਹੇ ਸ਼ਾਮ ਨੂੰ ਆਉਣਾ, ਥੋੜ੍ਹਾ ਜਿਹਾ ਵੀ ਦਿਨ ਖੜ੍ਹਾ ਤਾਂ ਪਹਿਲਾਂ ਮੈਂ ਖੇਤ ਹੀ ਆਉਣਾ ਹੁੰਦਾ ਸੀਗਾ। ਅਤੇ ਹੁਣ ਵੀ ਇੱਦਾਂ ਹੀ ਹੈ। ਵੱਡਾ ਰੀਜ਼ਨ ਮੇਰਾ ਇਹੀ ਸੀਗਾ ਇਸ ਪਿੰਡ ਆਉਣ ਦਾ ਵੀ ਕਿ ਇਸ ਇਸ ਚੀਜ਼ ਨੂੰ ਉੱਥੇ ਮਿਸ ਕਰਦੇ ਸੀਗੇ ਕਿ ਕੋਈ ਪੀਸਫੁਲ ਜਿਹਾ ਥਾਂ ਮਿਲੇ ਆਪਣਾ। ਤਾਂ ਵੱਡਾ ਕਾਰਨ ਵੀ ਇਹੀ ਸੀਗਾ ਕਿ ਮੈਂ ਤਾਂ ਹੀ ਇੱਥੇ ਮੁੜ ਕੇ ਆਇਆ ਕਿ ਮੈਨੂੰ ਇਹਨਾਂ ਚੀਜ਼ਾਂ ਨਾਲ ਜੁੜੇ ਰਹਿਣਾ ਅਤੇ ਇੱਥੋਂ ਮਤਲਬ ਸਕੂਨ ਮਿਲਦਾ ਮੈਨੂੰ, ਤਾਂ ਮੈਂ ਤਾਂ ਹੀ ਕਰਦਾ। ਬਾਕੀ ਜਿੰਨੀ ਮਰਜ਼ੀ ਮਿਹਨਤ ਕਰ ਲਓ, ਜਦੋਂ ਤੁਹਾਡਾ ਇੰਟਰਸਟ ਹੁੰਦਾ ਕਿਸੇ ਚੀਜ਼ ਦੇ ਵਿੱਚ ਤੁਹਾਨੂੰ ਪਤਾ ਨਹੀਂ ਲੱਗਦਾ, ਤਾਂ ਸਾਰਾ ਸਾਰਾ ਦਿਨ ਵੀ ਨਿਕਲ ਜਾਂਦਾ। ਕਦੇ ਰੰਗ ਕਰਤਾ, ਕਦੇ ਬੂਟਿਆਂ ਨੂੰ ਗੋਡੀ ਕਰ ਲਈ, ਸਫਾਈ ਕਰਤੀ, ਸਾਰਾ ਦਿਨ ਵੀ ਨਿਕਲ ਜਾਂਦਾ, ਪਰ ਕਦੇ ਪਤਾ ਨਹੀਂ ਲੱਗਦਾ ਗਾ ਤੁਹਾਨੂੰ ਕਿ ਜੇ ਤੁਸੀਂ ਆਨੰਦ ਨਾਲ ਕੰਮ ਕਰ ਲਏ ਕਰਦੇ ਹੋ ਕਿ ਤੁਸੀਂ ਥੱਕ ਰਹੇ ਹੋ ਜਾਂ ਕੁਛ, ਇੱਦਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਗੀ।